ਆਹੀ ਆਹੀ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਆ ਇਹ ਭਲੇ ਖੇਲ ਜੇ ਤੋਹੀ ਵੇ ਤੁਹੀ ਮਾਝੇ ਦੇ ਹੀ ਆਹੀ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲੇ ਆਣਨ ਨੇ ਅਸਲੀ ਮਾਝਾ ਹਵਦਾ ਕੀ ਆ ਅਸੀਂ ਅੱਜ ਤਾਂ ਸੇਵਾ ਵੇਖੀ ਨਾ ਅਟੀ ਤੇ ਜਦਨ ਅਸਲੀ ਸੇਵਾ ਦੇ ਹੀ ਆਏ ਨਾ ਹੜਾ ਨੇ ਨੁਕਸਾਨ ਘਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ ਤੇ ਜਿੰਨੀਆਂ ਐਨਜੀਓ ਆ ਰੱਬ ਦਾ ਵਾਸਤਾ ਪੰਜਾਬ ਪੁੜੀਆ ਸ਼ਬਦ ਨਹੀਂ ਆਉਂਦਾ ਤੋ ਇੱਕ ਸਿਆਲਾ ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋਈ ਤਰਕੀਬ ਬਣਾਓ ਕੋਈ ਤਰੀਕਾ ਕਰ ਆਪਣਾਓ ਜਿਹੜਾ ਉਹਦਾ ਮੂੰਹ ਚੋਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਕੀਬ ਐ ਸਾਡੀ 1 ਲੱਖ ਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐਨ ਜੀਓ ਬਣਾ ਲੀਆਂ ਹੀ ਉਹ ਐਕਟਰਾਂ ਨੂੰ ਵੀ ਸਾਡੀ ਭਰਾਓ ਸੇਵਾ ਕਰਨੀ ਕੋਈ ਤਰਤੀਬ ਬਣਾਓ ਉਹ ਇਹ ਰੀਲਾਂ ਦੇ ਵਾਲੇ ਜਿਨ੍ਹਾਂ ਚ ਰਹਿਨੇ ਨਾ ਪਾਣੀ ਨਹੀਂ ਚੜਦਾ ਉਹਨਾਂ ਨੂੰ ਸਵਾਦ ਨਹੀਂ ਆਉਂਦਾ ਆ ਜਨਾਲਾ ਨਹੀਂ ਖੁੱਲਣਾ ਇੱਥੇ ਰਾਲੀ ਰਸਦ ਦੀ ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਲ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹਦਾ ਸੱਚੀ ਨੁਕਸਾਨ ਹੋਇਆ ਸਾਡੇ ਨਾਲ ਮਾਫੀ ਭਰਾ ਉਹ ਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋਂ ਤੇਰਾ ਗਵਾਂਢੀ ਹੋਂ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡਾ ਸਾਬੇ ਨਹੀਂ ਜਾਣਦੇ ਤੇ ਜਿੰਨੀਆਂ ਐਨਜੀਓ ਪਾਏ ਭੱਟੀ ਦੇ ਕੋਈ ਨਿੱਕੇ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜਾਣੂ ਨਹੀਂ ਜਠਾਂਦੀ ਉਹ ਭਰਾਵੋ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਕਰਵਾਨੇ ਸੱਚਿਆ ਹੈ ਸਾਡੇ ਚ ਇੱਕ ਡਿਸਪਲਿਨ ਹੋਣਾ ਚਾਹੀਦਾ ਹੈ ਕਿਹੜੇ ਕੰਮ ਨੂੰ ਤਰਪਿਆ ਹੈ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਜੀ ਉਹ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀ ਜਥੇ ਬੰਦੀਆਂ ਸਾਡੇ ਬਣਾ ਪੇਜੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋ ਰੀਦਾ ਨਹੀਂ ਬਣਨੀ ਆ ਇੱਥੇ ਆਹ ਬੰਦਿਆਂ ਤਰ੍ਹਾਂ ਆਪਣੇ ਨਮਾਇंदे ਭੇਜੋ ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆ ਅੱਜ ਹੀ ਹੋਏਗਾ ਇਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ ਪੰਜਾਬ ਤੇ ਹੜਾ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਗੇ ਲਊਗਾ ਪਰ ਜਿਹੜਾ ਤੁਸੀਂ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨਹੀਂ ਉੱਠਣਾ ਮਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਿਆ ਜਾਂਦਾ ਦਾ 2-2 ਰੁਪਏ ਵਾਲਾ ਸਾਡੀ ਮਿਹਨਤ ਦੀ ਕਮਾਈ ਹੈ ਯਾਰ ਜਿਹੜੀ ਅਸੀਂ ਟਰਾਲੀਆਂ ਹੀ ਪਾਪਾ ਲਿਆਉਂਦੇ ਆ ਤੁਹਾਡੇ ਦੇ ਅਸੀਂ ਪੈਸੇ ਹਰਾਮੀ ਹੈ ਇੱਥੇ ਹਰਾਮ ਦੀ ਕਮਾਈ ਹੈ ਸਾਡੀ ਕੋਈ ਨਾ ਕਿਉਂ ਆਇਆ ਉਹਦਾ ਤੇ ਸਿਰ 파ੜ ਕੇ ਰਹਾਤਾ ਉਹਦਾ ਦਿਮਾਗ ਹੀ ਲਿਆਇ ਨਹੀਂ ਤੂੰ ਰਾਇਆ ਤੁਹਾਡੇ ਕੋਲੇ ਤੇ ਮਾਚੇ ਦੀ ਧਰਤੀ ਸੂਰ ਵੀਰਾਂ ਦੀ ਪੂਰੀਆ ਮੰਖਤਿਆ ਦੀ ਬਣ ਕੇ ਰਹਿ ਗਈ ਹੈ ਕੋਈ ਇੱਥੋਂ ਰਸਤਾ ਕਹਿੰਨੇ ਜਾਣੀ ਐ ਜਨਾਲੇ ਚ ਜਿਹਨੇ ਜਾਣਾ ਆ ਸਾਡੇ ਉਤੋਂ ਦੀ ਨੰਮ ਕੇ ਚਲ ਜੇ ਜਿਹਨੇ ਟਕਾਉਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂ ਕਿ ਹੁਣ ਵੀ ਮਾਜਾ ਹੁੰਦਾ ਕੀ ਹੈ ਬੜੇ ਬਸੇਰੀਆ ਬਣ ਗਿਆ ਰੀਦਾ ਮਾਜਾ ਮਾਜਾ ਅਸੀਂ ਵੀ ਮਾਜੇ ਦੇ ਹਾਂ ਇਹੋ ਤੇ ਸ਼ਰਾਈ ਨੂੰ ਤੇਰੇ ਫਿਰ ਤੇ ਪਰ ਆਹ ਲਾਕਾ ਮਾਚਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਹੁਣ ਬਣਾਵਾਗੇ ਹੁਣ ਬਾਬੇ ਨਾਨਕ ਦੀ ਧਰਤੀ ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਐ ਕੁਝ ਜੜਵਾ ਵੀ ਦੇਖਣਗੇ ਹੁਣ ਹੁਣ ਪੈਰ ਵੀ ਦੇਖਣਗੇ ਹੁੰਦਾ ਕੀ ਐ ਇੱਥੇ ਹੁਣ ਸਾਰੇ ਤੇ ਪੈਰ ਮਸਰਾ ਕੇ ਆ ਲਾਉਣਾ ਨਹੀਂ ਤੇ ਇਥੋਂ ਇੱਕ ਟਰਾਲੀ ਨਾਲ ਇਧਰ ਨਾਲ ਇਧਰ ਨਾਲ ਅਗਲੇ ਨਾਲ ਪਿਛਲੇ ਸਭ ਇੱਥੇ ਇਕੱਠੇ ਹੋਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾ ਬਣਾਉਂਦੇ ਨੇ ਤੁਰਿਆ ਯਾਰ ਖਾਦੋ ਕੀ ਤੁਹਾਡੇ ਵਾਲੀ ਤੇ ਰੀਲਾ ਬਣਾਉਣ ਦਾ ਟਾਈਮ ਹੈ ਪਿਊ ਲੈਣ ਦਾ ਟਾਈਮ ਹੈ ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮ ਹੀ ਤੁਰੇ ਅਸੀਂ ਪੈਂਚੋ ਲੈ ਕੇ ਦਸ-ਦਸ ਬੰਦੇ ਨਾਲ ਚਾਰ-ਚਾਰ ਕੈਮਰੇ ਚੁੱਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਹੈ ਜਲੂਸ ਘੜਤਾ ਫੜ ਕੇ ਪੰਜਾਬ ਦਾ ਜਿਹੜਾ ਰੋਡ ਬੰਦ ਭਰਾ ਉਹ ਤੋਂ ਮਾਫੀ ਪਰ ਦੋ ਦਿਨਾਂ ਅਜ ਕੋਈ ਨਹੀਂ ਮਰਦਾ ਜੇ ਉਹਨੇ ਚਾਹਿਆ ਨਾ ਤੇ ਇੱਥੇ ਬੈਠੇ ਮਰ ਜਾਣਾ ਤੇ ਜੇ ਮਾਲਕ ਨੇ ਚਾਹਿਆ ਨਾ ਤੇ ਤੁਸੀਂ ਦੋਆਂ ਦਿਨਾਂ ਚ ਮਰਨੇ ਚਾਹਦੇ ਰੱਬ ਦਾ ਬਾਤ ਆ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਨਹੀਂ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਜੇ ਇਹਨੇ ਜੋ ਕਿ ਅਸੀਂ ਆ ਗਏ ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉੱਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ ਬਾਈ ਛੇ ਦਿਨ ਸੋਨੇ ਸੋਨੇ ਅੱਧੀ ਇੱਥੇ ਬੈਠੇ ਇੱਥੇ ਬੈਠੇ ਇੱਥੇ ਬੈਠੇ ਅੱਜ ਇੱਥੇ ਬੈਠੇ ਹੋਰ ਰੋਡ ਟੋੜਨੀ ਬੰਦ ਕਰੋ ਉਧਰ ਕੋਈ ਇਧਰ ਉਧਰ ਜਾਏਗਾ ਇਹ ਲੋੜਾਂ ਨੂੰ ਭੇਰੇ ਜੀ ਲੋੜਾਂ ਰਜਾਈਆਂ ਦੇ ਛੇ ਅੱਗੇ ਮੈਂ ਰੰਗ ਕਰਾ ਇਹ ਅੱਖਾਂ ਦਾ ਦੰਦੇ ਕਰ ਦੋਈ ਕਰਾਂਗਾ